ਪੰਜਾਬ ਦੇ ਵਿੱਚ ਹੜ੍ਹਾਂ ਨੇ ਇਸ ਵੇਲੇ ਤਬਾਹੀ ਮਚਾ ਦਿੱਤੀ ਹੈ। ਇਸ ਵੇਲੇ ਅਸੀਂ ਪਠਾਨਕੋਟ ਦੇ ਮਾਧੋਪੁਰ ਡੈਮ ਦੇ ਉੱਪਰ ਮੌਜੂਦ ਆ, ਜਿੱਥੇ ਤਿੰਨ ਤੋਂ ਚਾਰ ਗੇਟ ਟੁੱਟ ਚੁੱਕੇ ਨੇ। ਇਸ ਵੇਲੇ ਪਾਣੀ ਇੰਨਾ ਜ਼ਿਆਦਾ ਹੋ ਚੁੱਕਾ ਹੈ। ਤਸਵੀਰਾਂ ਦੇਖੋ ਤੁਸੀਂ ਸਾਹਮਣੇ, ਤੁਹਾਨੂੰ ਨਜ਼ਰ ਆਏਗਾ ਕਿ ਕੀ ਹਾਲਾਤ ਇਸ ਵੇਲੇ ਪੰਜਾਬ ਦੇ ਵਿੱਚ ਬਣਦੇ ਜਾ ਰਹੇ ਨੇ। ਬਹੁਤ ਰਫ਼ਤਾਰ ਦੇ ਨਾਲ ਪਾਣੀ ਆ ਰਿਹਾ। ਸਾਹਮਣੇ ਜਿਹੜੇ ਗੇਟ ਤੁਹਾਨੂੰ ਨਜ਼ਰ ਆਉਣਗੇ ਤਾਂ ਇਹ ਗੇਟ ਜਿਹੜੇ ਨੇ ਮਾਧੋਪੁਰ ਡੈਮ ਦੇ ਗੇਟ ਹੈਗੇ ਨੇ, ਜਿੱਥੇ ਅ, ਪਾਣੀ ਦਾ ਜ਼ਿਆਦਾ ਪੱਧਰ ਹੋਣ ਦੇ ਕਾਰਨ ਉੱਥੇ ਗੇਟ ਟੁੱਟ ਚੁੱਕਾ ਔਰ ਕਈ ਲੋਕ ਜਿਹੜਾ ਦੱਸੇ ਜਾ ਰਹੇ ਨੇ ਕਿ ਉੱਥੇ ਫਸ ਚੁੱਕੇ ਨੇ, ਜਿਨ੍ਹਾਂ ਨੂੰ ਰੈਸਕਿਊ ਕਰਨ ਦੇ ਲਈ ਹੈਲੀਕਾਪਟਰ ਜਿਹੜੇ ਨੇ ਉਹ ਲਿਆਂਦੇ ਜਾ ਰਹੇ ਨੇ। ਏਅਰ ਫੋਰਸ ਦੇ ਵੱਲੋਂ ਆ ਕੇ ਇੱਥੇ ਮੋਰਚਾ ਸੰਭਾਲਿਆ ਗਿਆ। ਸਾਹਮਣੇ ਦੇਖੋ ਤੁਸੀਂ, ਹੈਲੀਕਾਪਟਰ ਜਿਹੜੇ ਚੱਲਦੇ ਨਜ਼ਰ ਆ ਰਹੇ ਨੇ। ਤਾਂ ਹੈਲੀਕਾਪਟਰ ਦੇ ਵੱਲੋਂ ਹੁਣ ਦੂਜੇ ਪਾਸੇ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਕੱਢਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਹਮਣੇ ਦੇਖੋ, ਤੁਹਾਨੂੰ ਉਹ ਗੇਟ ਸਾਹਮਣੇ ਨਜ਼ਰ ਆਉਣਗੇ। ਤਿੰਨ ਤੋਂ ਚਾਰ ਗੇਟ ਟੁੱਟਣ ਦੇ ਕਾਰਨ ਇਹ ਰਸਤਾ ਬੰਦ ਹੋ ਚੁੱਕਾ ਹੈ। ਚਾਲੀ ਤੋਂ ਪੰਜਾਹ ਲੋਕ ਜਿਹੜੇ ਨੇ ਦੱਸੇ ਜਾ ਰਹੇ ਨੇ ਕਿ ਪਰਲੇ ਪਾਸੇ ਫਸੇ ਹੋਏ ਨੇ, ਜਿਨ੍ਹਾਂ ਨੂੰ ਹੁਣ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਇੱਕ ਹੈਲੀਕਾਪਟਰ ਗਿਆ ਸੀਗਾ, ਸ਼ਾਇਦ ਉੱਥੇ ਉਸ ਹੈਲੀਕਾਪਟਰ ਦੇ ਜ਼ਰੀਏ ਕੰਮ ਨਹੀਂ ਬਣਿਆ। ਹੁਣ ਦੂਜਾ ਹੈਲੀਕਾਪਟਰ ਜਿਹੜਾ ਉਹ ਭੇਜਿਆ ਗਿਆ। ਤਾਂ ਉੱਥੇ ਬਹੁਤ ਜ਼ਿਆਦਾ ਜਿਹੜਾ ਪਾਣੀ ਹੋ ਚੁੱਕਾ, ਤਾਂ ਲਗਾਤਾਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਧਰੋਂ ਲੋਕਾਂ ਨੂੰ ਕੱਢਿਆ ਜਾਵੇ। ਤਾਂ ਪਾਣੀ ਇੰਨਾ ਜ਼ਿਆਦਾ ਹੋ ਗਿਆ ਕਿ ਡੈਮਾਂ ਦੇ ਕੋਲੋਂ ਪਾਣੀ ਨਹੀਂ ਕੰਟਰੋਲ ਹੋ ਰਿਹਾ। ਇਸੇ ਕਰਕੇ ਫਲੱਡ ਗੇਟ ਜਿੱਥੇ ਖੋਲੇ ਹੋਏ ਨੇ ਤਾਂ ਉੱਥੇ ਹੀ ਗੇਟ ਜਿਹੜੇ ਨੇ ਟੁੱਟ ਗਏ ਨੇ, ਕਿਉਂਕਿ ਪਾਣੀ ਦਾ ਬਹਾਵ ਔਰ ਪਾਣੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਹੈਗਾ ਕਿ ਅ, ਗੇਟ ਜਿਹੜੇ ਨੇ ਨਹੀਂ ਡੱਕਿਆ ਜਾ ਰਿਹਾ ਪਾਣੀ। ਤਾਂ ਬਹੁਤ ਲਗਾਤਾਰ ਪਾਣੀ ਵੱਧਦਾ ਜਾ ਰਿਹਾ। ਤਾਂ ਇਹ ਪਾਣੀ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਹੋਇਆ, ਤਾਂ ਜਿਹੜਾ ਇਸ ਵੇਲੇ ਅ, ਮਾਧੋਪੁਰ ਡੈਮ ਦੇ ਉੱਪਰ ਅ, ਰੁਕਿਆ ਰੋਕਿਆ ਹੋਇਆ ਸੀਗਾ। ਤਾਂ ਚਾਰ ਗੇਟ ਜਿਹੜੇ ਨੇ ਦੱਸੇ ਜਾ ਰਹੇ ਨੇ ਕਿ ਟੁੱਟ ਚੁੱਕੇ ਨੇ। ਤਾਂ ਸਾਹਮਣੇ ਦੇਖੋ, ਰੈਸਕਿਊ ਆਪਰੇਸ਼ਨ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜਿੱਥੇ ਹੈਲੀਕਾਪਟਰ ਦੇ ਵੱਲੋਂ ਬੰਦੇ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਚਾਲੀ ਤੋਂ ਪੰਜਾਹ ਬੰਦੇ ਇਸ ਵੇਲੇ ਫਸੇ ਹੋਏ ਨੇ, ਜਿਨ੍ਹਾਂ ਨੂੰ ਇਸ ਵੇਲੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਹੈਗੇ ਨੇ। ਚਾਲੀ ਤੋਂ ਪੰਜਾਹ ਲੋਕ ਦੱਸੇ ਜਾ ਰਹੇ ਨੇ ਜਿਹੜੇ ਡੈਮ ਦੇ ਮੁਲਾਜ਼ਮ ਸੀਗੇ, ਦੂਜੇ ਪਾਸੇ ਕੰਮ ਕਰ ਰਹੇ ਸੀਗੇ। ਤਾਂ ਅਚਾਨਕ ਗੇਟ ਟੁੱਟ ਜਾਂਦੇ ਨੇ, ਰਸਤਾ ਜਿਹੜਾ ਬੰਦ ਹੋ ਜਾਂਦਾ। ਦੂਜੇ ਪਾਸੇ ਇੱਧਰ ਪੁਲ ਹੈਗਾ, ਤਾਂ ਪੁਲ ਨੂੰ ਵੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਢਾਹ ਲੱਗੀ ਹੋਈ ਹੈ, ਜਿਹਦੇ ਕਾਰਨ ਇਹ ਵੀ ਰਸਤਾ ਜਿਹੜਾ ਇਸ ਵੇਲੇ ਬੰਦ ਕਰ ਦਿੱਤਾ ਗਿਆ। ਤਾਂ ਬਹੁਤ ਜ਼ਿਆਦਾ ਇਸ ਵੇਲੇ ਪਾਣੀ ਜਿਹੜਾ ਇੱਥੇ ਚੜ ਕੇ ਆ ਗਿਆ। ਤਾਂ ਦੂਜਾ ਹੈਲੀਕਾਪਟਰ ਦੂਜਾ ਹੈਲੀਕਾਪਟਰ ਵੀ ਜਿਹੜਾ ਇਸ ਵੇਲੇ ਦੇਖੋ ਤੁਸੀਂ, ਦੂਜਾ ਹੈਲੀਕਾਪਟਰ ਵੀ ਜਿਹੜਾ ਲੈ ਆਂਦਾ ਗਿਆ। ਤਾਂ ਦੋਨੋਂ ਹੈਲੀਕਾਪਟਰ ਜਿਹੜੇ ਨੇ ਇਸ ਵੇਲੇ ਇੱਥੇ ਲਾ ਦਿੱਤੇ ਗਏ ਨੇ ਤਾਂ ਕਿ ਜਿਹੜਾ ਇੱਥੋਂ ਸਥਿਤੀ ਨੂੰ ਕੰਟਰੋਲ ਕਰਕੇ ਲੋਕਾਂ ਨੂੰ ਕੱਢਿਆ ਜਾ ਸਕੇ। ਤਾਂ ਸਾਹਮਣੇ ਦੇਖੋ, ਹੈਲੀਕਾਪਟਰ ਨੀਵਾਂ ਲਿਆਂਦਾ ਗਿਆ, ਕਿਉਂਕਿ ਉੱਥੋਂ ਲੋਕਾਂ ਨੂੰ ਬਾਹਰ ਕੱਢਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਤਾਂ ਬਹੁਤ ਨੇੜੇ ਤੱਕ ਜਿਹੜਾ ਉਹ ਡੈਮ ਦੇ ਨੇੜੇ ਤੱਕ ਜਿਹੜਾ ਹੈਲੀਕਾਪਟਰ ਲੈ ਆਂਦਾ, ਤਾਂ ਬਿਲਕੁਲ ਹੇਠਾਂ ਤੱਕ ਹੈਲੀਕਾਪਟਰ ਜਿਹੜਾ ਇਸ ਵੇਲੇ ਚਲਾ ਗਿਆ, ਕਿਉਂਕਿ ਉੱਥੇ ਚਾਲੀ ਤੋਂ ਪੰਜਾਹ ਲੋਕ ਇਸ ਵੇਲੇ ਫਸੇ ਹੋਏ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਬਾਹਰ ਕੱਢਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾਏਗੀ। ਤਾਂ ਦੂਜਾ ਹੈਲੀਕਾਪਟਰ ਜਿਹੜਾ ਉਹ ਵੀ ਉੱਪਰ ਹਵਾ ਦੇ ਵਿੱਚ ਚੱਲਦਾ ਨਜ਼ਰ ਆ ਰਿਹਾ, ਕਿਉਂਕਿ ਪਹਿਲਾਂ ਇਸ ਹੈਲੀਕਾਪਟਰ ਦੇ ਵੱਲੋਂ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਗਈ ਨੀਵਾਂ ਜਾਣ ਦੀ, ਪਰ ਇਹ ਹੈਲੀਕਾਪਟਰ ਜ਼ਿਆਦਾ ਨੀਵਾਂ ਨਹੀਂ ਜਾ ਸਕਿਆ। ਉਸ ਤੋਂ ਬਾਅਦ ਏਅਰ ਫੋਰਸ ਦੇ ਵੱਲੋਂ ਦੂਜਾ ਹੈਲੀਕਾਪਟਰ ਜਿਹੜਾ ਉਹ ਹੁਣ ਭੇਜਿਆ ਗਿਆ, ਤਾਂ ਉੱਥੇ ਦੂਜੇ ਹੈਲੀਕਾਪਟਰ ਦੇ ਵੱਲੋਂ ਜਿਹੜਾ ਉਹ ਰੈਸਕਿਊ ਕੀਤਾ ਜਾਏਗਾ। ਇੱਥੇ ਤਮਾਮ ਪ੍ਰਸ਼ਾਸਨ ਦੀਆਂ ਟੀਮਾਂ ਇੱਥੇ ਪਹੁੰਚ ਚੁੱਕੀਆਂ ਨੇ। ਬਹੁਤ ਹਾਲਾਤ ਜਿਹੜੇ ਨੇ ਇਸ ਵੇਲੇ ਇੱਥੇ ਖਰਾਬ ਹੋ ਚੁੱਕੇ ਨੇ। ਗੇਟ ਜਿਹੜੇ ਨੇ ਤਿੰਨ ਤੋਂ ਚਾਰ ਦੱਸੇ ਜਾ ਰਹੇ ਨੇ ਜਿਹੜੇ ਗੇਟ ਇਸ ਵੇਲੇ ਟੁੱਟ ਚੁੱਕੇ ਨੇ। ਤਾਂ ਪਾਣੀ ਦਾ ਕਿੰਨੀ ਜ਼ਿਆਦਾ ਤੇਜ਼ ਹੈਗੀ ਆ ਪਾਣੀ ਦੀ ਰਫ਼ਤਾਰ, ਤਾਂ ਬਹੁਤ ਤੇਜ਼ੀ ਦੇ ਨਾਲ ਪਾਣੀ ਇਸ ਵੇਲੇ ਜਿਹੜਾ ਉਹ ਛੱਡਿਆ ਜਾ ਰਿਹਾ। ਇਹ ਪਾਣੀ ਸਾਰਾ ਰਣਜੀਤ ਸਾਗਰ ਡੈਮ ਤੋਂ ਆ ਰਿਹਾ ਔਰ ਅੱਗੇ ਮਾਧੋਪੁਰ ਹੈੱਡ ਜਿਹੜਾ ਇੱਥੇ ਬਣਿਆ ਹੋਇਆ, ਤਾਂ ਇੱਥੇ ਪਾਣੀ ਜਿਹੜਾ ਡੱਕਿਆ ਜਾਂਦਾ, ਇੱਥੋਂ ਅੱਗੇ ਪਾਣੀ ਹਿਸਾਬ ਦੇ ਨਾਲ ਅੱਗੇ ਤੋਰਿਆ ਜਾਂਦਾ। ਪਰ ਪਾਣੀ ਦਾ ਇੰਨਾ ਜ਼ਿਆਦਾ ਬਹਾਵ, ਇੰਨਾ ਜ਼ਿਆਦਾ ਪ੍ਰੈਸ਼ਰ ਹੋ ਗਿਆ ਕਿ ਤਿੰਨ ਤੋਂ ਚਾਰ ਜਿਹੜੇ ਨੇ ਉਹ ਗੇਟ ਟੁੱਟ ਜਾਂਦੇ ਨੇ ਔਰ ਪਾਣੀ ਬੇਕਾਬੂ ਹੋ ਜਾਂਦਾ। ਜਿਹੜੇ ਲੋਕ ਨੇ ਉਹ ਦੂਜੇ ਕੁਝ ਪਾਸੇ ਜਿਹੜੇ ਨੇ ਫਸ ਜਾਂਦੇ ਨੇ। ਤਾਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਹੁਣ ਜਿਹੜੇ ਦੂਜੇ ਪਾਸੇ ਲੋਕ ਫਸੇ ਹੋਏ ਨੇ ਉਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾਵੇ, ਤਾਂ ਕਿ ਉਹ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਵੇ, ਕਿਉਂਕਿ ਤਿੰਨ ਤੋਂ ਚਾਰ ਗੇਟ ਟੁੱਟ ਚੁੱਕੇ ਨੇ। ਹਾਲਾਤ ਜਿਹੜੇ ਨੇ ਇਸ ਤੋਂ ਵੀ ਮਾੜੇ ਹੋ ਸਕਦੇ ਨੇ, ਤਾਂ ਇਸੇ ਕਰਕੇ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਹਮਣੇ ਹੈਲੀਕਾਪਟਰ ਲੱਗਾ ਹੋਇਆ, ਉਹਨਾਂ ਨੂੰ ਰੈਸਕਿਊ ਕਰ ਰਿਹਾ। ਕੁਝ ਹੀ ਦੇਰ ਦੇ ਵਿੱਚ ਹੈਲੀਕਾਪਟਰ ਉੱਪਰ ਆ ਜਾਏਗਾ ਲੋਕਾਂ ਨੂੰ ਲੈ ਕੇ, ਕਿਉਂਕਿ ਜਿਹੜੇ ਮੁਲਾਜ਼ਮ ਨੇ ਦੂਜੇ ਪਾਸੇ ਇਸ ਵੇਲੇ ਫਸੇ ਹੋਏ ਨੇ, ਹੈਲੀਕਾਪਟਰ ਦੇ ਵੱਲੋਂ ਕੱਢਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਹਮਣੇ ਜਿਹੜੇ ਗੇਟ ਨਜ਼ਰ ਆ ਰਹੇ ਨੇ, ਤਾਂ ਗੇਟਾਂ ਦੇ ਪਰਲੇ ਪਾਸੇ ਹੈਲੀਕਾਪਟਰ ਜਿਹੜਾ ਉੱਥੇ ਲੋਕਾਂ ਨੂੰ ਕੱਢਣ ਦੀ ਜਿਹੜੀ ਆ ਕੋਸ਼ਿਸ਼ ਕਰ ਰਿਹਾ। ਤਾਂ ਹਿਲਜੁਲ ਜਿਹੜੀ ਹੈ ਉੱਥੇ ਇਸ ਵੇਲੇ ਨਜ਼ਰ ਆ ਰਹੀ ਹੈ। ਸ਼ਾਇਦ ਲੋਕਾਂ ਨੂੰ ਹੈਲੀਕਾਪਟਰ ਦੇ ਵਿੱਚ ਬਿਠਾਇਆ ਜਾ ਰਿਹਾ, ਉਹਨਾਂ ਨੂੰ ਬਾਹਰ ਕੱਢਿਆ ਜਾਵੇਗਾ। ਤਾਂ ਇਸੇ ਕਰਕੇ ਜਿਹੜੀ ਹੈ ਲਗਾਤਾਰ ਟੀਮਾਂ ਇੱਥੇ ਲਾ ਦਿੱਤੀਆਂ ਗਈਆਂ ਨੇ। ਤਾਂ ਬਹੁਤ ਜ਼ਿਆਦਾ ਟੀਮਾਂ ਜਿਹੜੀਆਂ ਨੇ ਇਸ ਵੇਲੇ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ। ਤਾਂ ਹੈਲੀਕਾਪਟਰ ਜਿਹੜਾ ਉੱਥੇ ਹੋਰ ਜ਼ਿਆਦਾ ਜਿਹੜਾ ਨੀਵਾਂ ਚਲਾ ਗਿਆ, ਲੋਕਾਂ ਨੂੰ ਕੱਢਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਗਈ ਆ। ਤਾਂ ਬਿਲਕੁਲ ਪਾਣੀ ਦੇ ਨਾਲ ਜਾ ਕੇ ਜਿਹੜਾ ਹੈਲੀਕਾਪਟਰ ਇਸ ਵੇਲੇ ਲੱਗ ਚੁੱਕਾ ਹੈ। ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਕਿੰਨੀ ਤੇਜ਼ ਜਿਹੜਾ ਪਾਣੀ ਇਸ ਵੇਲੇ ਇੱਥੇ ਨਜ਼ਰ ਆ ਰਿਹਾ। ਪਾਣੀ ਦੀ ਰਫ਼ਤਾਰ ਜਿਹੜੀ ਆ ਬਹੁਤ ਜ਼ਿਆਦਾ ਹੈਗੀ ਆ, ਇਸੇ ਕਰਕੇ ਜਿਹੜੀਆਂ ਨੇ ਇੱਥੇ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਤਾਂ ਬਹੁਤ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਇੱਥੇ ਤਾਇਨਾਤ ਕੀਤੇ ਹੋਏ ਨੇ। ਤਾਂ ਉਹ ਸਾਹਮਣੇ ਤੁਹਾਨੂੰ ਹੈਲੀਕਾਪਟਰ ਜਿਹੜਾ ਉਹ ਜਾਂਦਾ ਨਜ਼ਰ ਆਏਗਾ, ਜਿਹਦੇ ਵੱਲੋਂ ਰੈਸਕਿਊ ਕੀਤਾ ਗਿਆ। ਤਾਂ ਉੱਥੋਂ ਹੁਣ ਲੋਕਾਂ ਨੂੰ ਕੱਢਿਆ ਜਾ ਰਿਹਾ। ਤਾਂ ਬਹੁਤ ਤੇਜ਼ ਜਿਹੜਾ ਪਾਣੀ ਇਸ ਵੇਲੇ ਆ ਚੁੱਕਾ। ਤਾਂ ਇਹ ਸਾਰਾ ਇੱਥੇ ਮਾਧੋਪੁਰ ਹੈੱਡ ਹੈਗਾ, ਜਿੱਥੇ ਬਹੁਤ ਰਫ਼ਤਾਰ ਦੇ ਨਾਲ ਜਿਹੜਾ ਪਾਣੀ ਇਸ ਵੇਲੇ ਨਜ਼ਰ ਆ ਰਿਹਾ। ਤਾਂ ਇਹ ਪਿੱਛੇ ਦੇ ਹਾਲਾਤ ਦੇਖੋ ਤੁਸੀਂ, ਜਿੱਥੇ ਪਾਣੀ ਡੱਕਿਆ ਹੋਇਆ ਤਾਂ ਉੱਥੇ ਕਿੰਨੀ ਰਫ਼ਤਾਰ ਦੇ ਨਾਲ ਜਿਹੜਾ ਉਹ ਪਾਣੀ ਆ ਰਿਹਾ। ਤਾਂ ਸਾਹਮਣੇ ਦੇਖੋ, ਇਹ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਹੋਇਆ ਜਿਹੜਾ ਇਸ ਵੇਲੇ ਮਾਧੋਪੁਰ ਹੈੱਡ ਤੇ ਆਇਆ ਹੋਇਆ ਪਾਣੀ। ਤਾਂ ਇੱਥੇ ਪਾਣੀ ਡੱਕਿਆ ਹੋਇਆ, ਤਾਂ ਇੱਥੇ ਹੀ ਗੇਟ ਜਿਹੜੇ ਨੇ ਤਿੰਨ ਤੋਂ ਚਾਰ ਗੇਟ ਇਸ ਵੇਲੇ ਟੁੱਟ ਚੁੱਕੇ ਨੇ। ਤਾਂ ਪਾਣੀ ਪਿੱਛੋਂ ਬਹੁਤ ਰਫ਼ਤਾਰ ਦੇ ਨਾਲ ਜਿਹੜਾ ਉਹ ਛੱਡਿਆ ਜਾ ਰਿਹਾ, ਬਹੁਤ ਜ਼ਿਆਦਾ ਪਾਣੀ ਆ ਰਿਹਾ। ਤਾਂ ਸਾਰਾ ਪਾਣੀ ਜਿਹੜਾ ਰਣਜੀਤ ਸਾਗਰ ਡੈਮ ਤੋਂ ਜਿਹੜਾ ਉਹ ਛੱਡਿਆ ਗਿਆ, ਤਾਂ ਇਸ ਵੇਲੇ ਪਾਣੀ ਜਿਹੜਾ ਇੱਥੇ ਪਹੁੰਚ ਚੁੱਕਾ ਮਾਧੋਪੁਰ ਹੈੱਡ ਤੇ। ਇੱਥੇ ਕਈ ਲੋਕ ਜਿਹੜੇ ਨੇ ਫਸੇ ਹੋਏ ਨੇ, ਤਾਂ ਹੈਲੀਕਾਪਟਰ ਦੇ ਵੱਲੋਂ ਕੁਝ ਲੋਕਾਂ ਨੂੰ ਇੱਥੋਂ ਰੈਸਕਿਊ ਕਰ ਲਿਆ ਗਿਆ ਔਰ ਕਈ ਲੋਕਾਂ ਨੂੰ ਇੱਥੋਂ ਹੁਣ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜੇ ਵੀ ਕਈ ਲੋਕ ਜਿਹੜੇ ਨੇ ਇੱਥੇ ਫਸੇ ਹੋਏ ਨੇ। ਤਾਂ ਤਮਾਮ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਨੇ ਇਸ ਵੇਲੇ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਇਹ ਮਾਧੋਪੁਰ ਦਾ ਡੈਮ ਹੈਗਾ ਜਿੱਥੇ ਇਸ ਵੇਲੇ ਲੋਕ ਫਸੇ ਹੋਏ ਨੇ। ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚ ਨੇ, ਸਰਕਾਰ ਦੇ ਨੁਮਾਇੰਦੇ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ, ਪਰ ਪਾਣੀ ਜਿਹੜਾ ਇਸ ਵੇਲੇ ਇੱਥੇ ਬੇਕਾਬੂ ਹੁੰਦਾ ਜਾ ਰਿਹਾ। ਤੇ ਇੱਕ ਹੈਲੀਕਾਪਟਰ ਤੋਂ ਬਾਅਦ ਹੁਣ ਦੂਜਾ ਹੈਲੀਕਾਪਟਰ ਵੀ ਜਿਹੜਾ ਉਹ ਲੋਕਾਂ ਨੂੰ ਕੱਢਣ ਦੇ ਲਈ ਚਲਾ ਗਿਆ। ਤਾਂ ਲਗਾਤਾਰ ਇੱਥੇ ਹੈਲੀਕਾਪਟਰ ਦੇ ਵੱਲੋਂ ਗੇੜੇ ਕੱਢੇ ਜਾ ਰਹੇ ਨੇ ਤਾਂ ਕਿ ਫਸੇ ਹੋਏ ਲੋਕਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ। ਤਾਂ ਦੂਜੇ ਪਾਸੇ ਤੁਸੀਂ ਪੂਰੀ ਤਸਵੀਰ ਦੇਖੋ, ਇਹ ਮਾਧੋਪੁਰ ਡੈਮ ਦੀ ਪੂਰੀ ਤਸਵੀਰ ਹੈਗੀ ਆ ਜਿੱਥੇ ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ। ਤਾਂ ਇਹ ਸਾਹਮਣੇ ਪੁਲ ਨਜ਼ਰ ਆ ਰਿਹਾ, ਤਾਂ ਇਹ ਵੀ ਪੁਲ ਜਿਹੜਾ ਬੰਦ ਕਰ ਦਿੱਤਾ ਗਿਆ। ਤਾਂ ਇਹ ਗੇਟ ਜਿਹੜੇ ਨੇ ਟੁੱਟੇ ਹੋਏ ਨੇ, ਤਾਂ ਗੇਟਾਂ ਕਰਕੇ ਇਸ ਵੇਲੇ ਇੱਥੇ ਤਬਾਹੀ ਮਚੀ ਹੋਈ ਆ। ਤਾਂ ਬਹੁਤ ਰਫ਼ਤਾਰ ਦੇ ਨਾਲ ਪਾਣੀ ਆ ਰਿਹਾ। ਤਾਂ ਉਹ ਸਾਹਮਣੇ ਦੇਖੋ ਤੁਸੀਂ, ਹੈਲੀਕਾਪਟਰ ਇੱਕ ਵਾਰ ਫਿਰ ਤੋਂ ਉੱਪਰ ਹੋਇਆ, ਸ਼ਾਇਦ ਲੋਕਾਂ ਨੂੰ ਉੱਥੋਂ ਕੱਢਿਆ ਗਿਆ, ਕਿਉਂਕਿ ਲੋਕ ਉਸੇ ਜਗ੍ਹਾ ਤੇ ਉੱਪਰ ਫਸੇ ਹੋਏ ਨੇ। ਚਾਲੀ ਤੋਂ ਪੰਜਾਹ ਲੋਕ ਦੱਸੇ ਜਾ ਰਹੇ ਨੇ ਜਿਹੜੇ ਇਸ ਵੇਲੇ ਫਸੇ ਹੋਏ ਨੇ, ਤਾਂ ਉਹਨਾਂ ਨੂੰ ਕੱਢਣ ਦੇ ਲਈ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ। ਤਾਂ ਆਰਮੀ ਦੇ ਹੈਲੀਕਾਪਟਰ ਨੇ, ਏਅਰ ਫੋਰਸ ਦਾ ਹੈਲੀਕਾਪਟਰ ਆ ਜਿਹੜਾ, ਪਹਿਲਾਂ ਏਅਰ ਫੋਰਸ ਦਾ ਹੈਲੀਕਾਪਟਰ ਗਿਆ ਸੀਗਾ, ਤਾਂ ਹੁਣ ਆਰਮੀ ਦਾ ਹੈਲੀਕਾਪਟਰ ਜਿਹੜਾ ਇਸ ਵੇਲੇ ਲੋਕਾਂ ਦੇ ਲਈ ਪਹੁੰਚਿਆ ਹੋਇਆ ਤਾਂ ਕਿ ਉੱਥੋਂ ਲੋਕਾਂ ਨੂੰ ਕੱਢ ਕੇ ਬਾਹਰ ਲਿਆਂਦਾ ਜਾਵੇ, ਕਿਉਂਕਿ ਪਾਣੀ ਜਿਹੜਾ ਉਹ ਲਗਾਤਾਰ ਇੱਥੇ ਵਧਦਾ ਜਾ ਰਿਹਾ। ਤਾਂ ਦੂਜੇ ਪਾਸੇ ਜਿਹੜੇ ਨੇ ਲੋਕ ਫਸ ਗਏ ਨੇ ਕਿਉਂਕਿ ਗੇਟ ਜਿਹੜੇ ਨੇ ਉਹ ਟੁੱਟ ਚੁੱਕੇ ਨੇ। ਇਹ ਸਾਹਮਣੇ ਜਿਹੜੇ ਨੇ ਇਹ ਗੇਟ ਬਣੇ ਹੋਏ ਨੇ, ਤਾਂ ਇਹ ਗੇਟਾਂ ਤੋਂ ਹੀ ਪਰਲੇ ਪਾਸੇ ਜਿਹੜਾ ਇੱਕ ਰਸਤਾ ਬਣਿਆ ਹੋਇਆ, ਤਾਂ ਗੇਟਾਂ ਦੇ ਰਾਹੀਂ ਹੀ ਦੂਜੇ ਪਾਸੇ ਲੋਕ ਗਏ ਹੋਏ ਸੀਗੇ, ਪਰ ਉੱਥੇ ਰਸਤੇ ਦੇ ਵਿੱਚ ਲੋਕ ਜਿਹੜੇ ਨੇ ਉਹ ਫਸ ਗਏ ਜਦੋਂ ਗੇਟ ਜਿਹੜਾ ਉਹ ਟੁੱਟ ਗਿਆ। ਤਾਂ ਉਸ ਤੋਂ ਬਾਅਦ ਹੁਣ ਰੈਸਕਿਊ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ ਇੱਥੇ ਹੈਲੀਕਾਪਟਰ ਦੇ ਜ਼ਰੀਏ ਲੋਕਾਂ ਨੂੰ ਬਾਹਰ ਕੱਢਣ ਦੀ ਇੱਥੋਂ ਹੋਇਆ, ਸ਼ਾਇਦ ਲੋਕਾਂ ਨੂੰ ਜਿਹੜਾ ਉਹ ਬਾਹਰ ਕੱਢਿਆ ਗਿਆ। ਦੇਖਣ ਵਾਲੀ ਗੱਲ ਹੈ ਕਿ ਰੈਸਕਿਊ ਆਪਰੇਸ਼ਨ ਕਾਮਯਾਬ ਹੋ ਰਿਹਾ ਜਾਂ ਦਿੱਕਤ ਆ ਰਹੀ ਹੈ ਕਿਸੇ ਚੀਜ਼ ਦੇ ਵਿੱਚ, ਕਿਉਂਕਿ ਬਹੁਤ ਰਿਸਕੀ ਆਪਰੇਸ਼ਨ ਹੈਗਾ, ਕਿਉਂਕਿ ਹੇਠਾਂ ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੈਗੀ ਹੈ। ਤਾਂ ਪਾਇਲਟ ਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ ਕਿ ਕਿਵੇਂ ਕੱਢਿਆ ਜਾ ਸਕਦਾ ਉੱਥੋਂ, ਕਿਉਂਕਿ ਲੋਕ ਜਿਹੜੇ ਨੇ ਉੱਥੇ ਫਸੇ ਹੋਏ ਨੇ, ਤਾਂ ਉਹਨਾਂ ਨੂੰ ਲਗਾਤਾਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹੈਲੀਕਾਪਟਰ ਜਿਹੜੇ ਨੇ ਉਹ ਲੱਗੇ ਹੋਏ ਨੇ। ਪਹਿਲਾਂ ਇੱਕ ਹੈਲੀਕਾਪਟਰ ਦੇ ਵੱਲੋਂ ਕੁਝ ਲੋਕਾਂ ਨੂੰ ਕੱਢ ਕੇ ਲਿਜਾਇਆ ਗਿਆ, ਤਾਂ ਹੁਣ ਦੂਜਾ ਹੈਲੀਕਾਪਟਰ ਜਿਹੜਾ ਇਸ ਵੇਲੇ ਉੱਥੇ ਲੱਗਾ ਹੋਇਆ। ਦੇਖਦੇ ਰਹੋ Hashtag Punjab.